ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਜਣ ਦੀਆਂ ਵਾਜਣ ਦੀਆਂ ਨਿਭਣ ਸਿਰਾਂ ਦੇ ਨਾਲ। ਜਿਹੜੀਆਂ ਚਲਾਕੀਆਂ, ਜਿਹੜੀਆਂ ਆਦਤਾਂ ਬੱਚਿਆਂ ਨੂੰ ਬਚਪਨ ਵਿੱਚ ਪੈ ਜਾਂਦੀਆਂ ਹਨ, ਉਹ ਉਹਨਾਂ ਦੀ ਉਮਰ ਦੇ ਨਾਲ ਹੀ ਨਿਭਦੀਆਂ ਹਨ। ਉਹ ਉਹਨਾਂ ਆਦਤਾਂ ਨੂੰ ਕਦੇ ਵੀ ਨਹੀਂ ਛੱਡ ਸਕਦੇ। ਇਹੀ ਆਦਤ ਜੋ ਵਿੱਕੀ ਦੀ ਫਸਾਦ ਪਾਉਣ ਦੀ ਪਈ ਹੋਈ ਹੈ ਜਾਂ ਝੂਠ ਬੋਲਣ ਦੀ, ਚਲਾਕੀਆਂ ਕਰਨ ਦੀ ਆਦਤ ਉਹਨੂੰ ਬਚਪਨ ਤੋਂ ਪਈ ਹੋਈ ਹੈ, ਉਹ ਕਦੇ ਵੀ ਨਹੀਂ ਜਾ ਸਕਦੀ। ਅਸੀਂ ਤੁਹਾਨੂੰ ਇਸ ਐਪੀਸੋਡ ਵਿੱਚ ਦੱਸਾਂਗੇ ਕਿ ਵਿੱਕੀ ਨੇ ਕਿਵੇਂ ਚਲਾਕੀ ਨਾਲ ਸਾਰੇ ਘਰ ਵਿੱਚ ਕਲੇਸ਼ ਪਵਾ ਦਿੱਤਾ, ਨੂੰਹ ਸੱਸ ਵਿੱਚ ਇਹੋ ਜਿਹਾ ਕਲੇਸ਼ ਪਵਾਇਆ ਜਿਹੜਾ ਹੁਣ ਕਦੇ ਵੀ ਖਤਮ ਨਹੀਂ ਹੋ ਸਕਦਾ। ਸੰਦੀਪ ਤੇ ਉਸਦੀ ਸੱਸ ਵਿੱਚ ਇੰਨਾ ਜ਼ਿਆਦਾ ਫਸਾਦ ਪਾ ਦਿੱਤਾ, ਇਹੋ ਜਿਹੀ ਦੀਵਾਰ ਖੜ੍ਹੀ ਕਰ ਦਿੱਤੀ ਜੋ ਕਦੇ ਵੀ ਨਹੀਂ ਟੁੱਟੂਗੀ। ਵੀਡੀਓ ਨੂੰ ਪੂਰਾ ਦੇਖਿਓ, ਸਕਿੱਪ ਨਾ ਕਰਿਓ, ਇਹ ਇਨਫੋਰਮੇਸ਼ਨ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚੰਗੀ ਹੋ ਸਕਦੀ ਹੈ। ਹਾਂਜੀ, ਜਿਵੇਂ ਕਿ ਅਸੀਂ ਦੇਖਿਆ ਕਿ ਜਦੋਂ ਵਿੱਕੀ ਇਹਨਾਂ ਦੇ ਘਰ ਜਾਂਦਾ ਹੈ ਤਾਂ ਸੰਦੀਪ ਉਸ ਨੂੰ ਫੋਕਾ ਪਾਣੀ ਪਿਲਾ ਦਿੰਦੀ ਹੈ, ਜਿਸ ਨਾਲ ਉਸਦੀ ਸੱਸ ਉਸ 'ਤੇ ਭੜਕ ਜਾਂਦੀ ਹੈ। ਉਸ ਨੂੰ ਕਹਿੰਦੀ ਹੈ ਕਿ ਤੈਨੂੰ ਬਿਲਕੁਲ ਅਕਲ ਨਹੀਂ, ਤੂੰ ਮੇਰੇ ਜਵਾਈ ਦੇ ਆਇਆਂ 'ਤੇ ਉਸ ਨੂੰ ਫੋਕਾ ਪਾਣੀ ਪਿਲਾਇਆ। ਤਾਂ ਸੰਦੀਪ ਅੱਗੋਂ ਕਹਿੰਦੀ ਹੈ ਕਿ ਅਗਰ ਘਰ ਵਿੱਚ ਕੋਈ ਚੀਜ਼ ਨਹੀਂ ਹੋਏਗੀ ਤਾਂ ਮੈਂ ਉਹਨੂੰ ਫੋਕਾ ਹੀ ਪਾਣੀ ਪਿਲਾਵਾਂਗੀ। ਅਤੇ ਉਸਦੀ ਸੱਸ ਕਹਿੰਦੀ ਹੈ ਕਿ ਹਾਂ, ਤੂੰ ਮੇਰੀ ਜਵਾਈ ਦੀ ਇਨਸਲਟ ਕੀਤੀ ਹੈ। ਅਤੇ ਵਿੱਕੀ ਨੂੰ ਵੀ ਇਹ ਗੱਲ ਫੀਲ ਹੁੰਦੀ ਹੈ, ਕਿਉਂਕਿ ਨਾ ਤਾਂ ਡੈਡੀ ਜੀ ਨੇ ਵਿੱਕੀ ਨੂੰ ਚੱਜ ਨਾਲ ਬੁਲਾਇਆ ਅਤੇ ਨਾ ਹੀ ਸੰਦੀਪ ਨੇ, ਸਭ ਦਾ ਮੂੰਹ ਬਣਿਆ ਹੋਇਆ ਸੀ। ਵਿੱਕੀ ਨੂੰ ਇਹ ਗੱਲ ਬਹੁਤ ਫੀਲ ਹੁੰਦੀ ਹੈ ਅਤੇ ਉਹ ਸੋਚਦਾ ਹੈ ਕਿ ਹੁਣ ਮੈਂ ਕੁਝ ਐਵੇਂ ਦਾ ਕਰਾਂਗਾ ਜਿਸ ਨਾਲ ਇਹਨਾਂ ਦੇ ਘਰ ਵਿੱਚ ਸਾਰਿਆਂ ਦਾ ਮੂੰਹ ਇੱਕ ਦੂਜੇ ਨਾਲ ਬਣ ਜਾਏਗਾ। ਅਤੇ ਉਹ ਆਪਣੀ ਮੰਮੀ ਨੂੰ ਵੀ ਆਪਣੀ ਸਾਰੀ ਸਕੀਮ ਦੱਸਦਾ ਹੈ। ਉਹ ਘਰ ਜਾਂਦਾ ਹੈ ਅਤੇ ਪ੍ਰੀਤੀ ਨੂੰ ਕਹਿੰਦਾ ਹੈ ਕਿ ਹਾਂ, ਮੇਰੇ ਨਾਲ ਤਾਂ ਸਾਰਿਆਂ ਨੇ ਬਹੁਤ ਚੰਗਾ ਬਿਹੇਵ ਕੀਤਾ। ਇਹ ਸਾਰਾ ਕੁਝ ਉਹ ਝੂਠ ਬੋਲਦਾ ਹੈ ਕਿਉਂਕਿ ਉਸਨੇ ਆਪਣੀ ਚਾਲ ਚੱਲਣੀ ਹੈ। ਤੁਹਾਨੂੰ ਪਤਾ ਹੀ ਹੈ ਕਿ ਉਹ ਸ਼ੁਰੂ ਤੋਂ ਚਾਲਾਂ ਚੱਲਦਾ ਆ ਰਿਹਾ ਹੈ। ਉਹ ਪ੍ਰੀਤੀ ਦੇ ਸਾਹਮਣੇ ਉਹਦੇ ਘਰਦਿਆਂ ਦੀ ਸਿਫਤ ਕਰਦਾ ਹੈ, ਜਦ ਕਿ ਅੰਦਰੋਂ ਅੰਦਰੀ ਉਹ ਉਸ ਤੋਂ ਉਹਨਾਂ ਤੋਂ ਖਾਰ ਖਾਂਦਾ ਹੈ ਕਿ ਉਹਨਾਂ ਨੇ ਮੇਰੀ ਚੰਗੀ ਆਓ ਭਗਤ ਨਹੀਂ ਕੀਤੀ। ਅਤੇ ਪ੍ਰੀਤ ਦੀ ਮੰਮੀ ਵੀ ਪ੍ਰੀਤ ਨੂੰ ਫੋਨ 'ਤੇ ਦੱਸਦੀ ਹੈ ਕਿ ਕਿਸ ਤਰ੍ਹਾਂ ਉਸਦੀ ਭਾਬੀ ਨੇ ਅੱਜ ਵਿੱਕੀ ਨਾਲ ਬਿਹੇਵ ਕੀਤਾ। ਕੰਵਲ ਅਤੇ ਸੰਦੀਪ ਆਪਸ 'ਚ ਬੈਠ ਕੇ ਗੱਲ ਕਰ ਰਹੇ ਹੁੰਦੇ ਹਨ ਕਿ ਹਾਂ, ਵਿੱਕੀ ਦੇ ਆਇਆਂ 'ਤੇ ਇਹ ਹੋਇਆ। ਇੰਨੇ ਨੂੰ ਉਹਨਾਂ ਦੀ ਸੱਸ ਆ ਜਾਂਦੀ ਹੈ ਅਤੇ ਦੋਨਾਂ 'ਤੇ ਟੁੱਟ ਕੇ ਪੈ ਜਾਂਦੀ ਹੈ। ਸੰਦੀਪ ਅਤੇ ਉਸਦੀ ਸੱਸ ਵਿੱਚ ਬਹੁਤ ਜ਼ਿਆਦਾ ਤੂੰ ਤੂੰ ਮੈਂ ਮੈਂ ਹੁੰਦੀ ਹੈ ਅਤੇ ਉਹ ਕਹਿੰਦੀ ਹੈ ਕਿ ਹਾਂ, ਤੂੰ ਸਾਡੇ ਘਰ ਵਿੱਚ ਇਹੋ ਜਿਹੀ ਕਿੱਥੋਂ ਆ ਗਈ ਹੈ। ਅਗਲੇ ਐਪੀਸੋਡ ਵਿੱਚ ਦੇਖਾਂਗੇ ਕੀ ਬਣਦਾ।